ਹੋ ਗਿਆ ਰਿਕਾਰਡਿੰਗ? ਸਟਾਰਟ ਹੋ ਗਿਆ? ਇੱਕ ਦੋ ਗੱਲਾਂ ਕਰਨੀਆਂ ਸੀ।
ਕਰਨੀਆਂ।
ਤੁਹਾਡੀ ਜ਼ਿੰਦਗੀ ਵਾਸਤੇ ਠੀਕ ਰਹਿਣਗੀਆਂ।
ਠੀਕ ਆ।
ਕਿਉਂਕਿ ਮੇਰੀ ਜ਼ਿੰਦਗੀ 'ਚ ਮੈਂ ਇਹ ਚੀਜ਼ਾਂ ਸਿੱਖੀਆਂ।
ਸਿੱਖੇ ਆ ਤੇ।
ਤੇ ਤੁਹਾਨੂੰ ਦੱਸਣੀ ਮੇਰਾ ਫਰਜ਼ ਹੈ।
ਆ ਫਰਜ਼ ਬਣਦਾ ਸਾਡਾ।
So better you take notes.
ਜਿਹੜਾ ਸਾਡੇ ਨਾਲ ਹੋਇਆ, ਸਾਡਾ ਫਰਜ਼ ਬਣਦਾ ਤੁਹਾਨੂੰ ਦੱਸਣਾ।
ਆਓ ਸਾਡਾ ਸਿੱਧੂ ਐ ਸਿੱਧੂ ਆਓ ਲੱਗਦਾ। ਪਹਿਲਾਂ ਮੇਰੇ ਬਾਰੇ ਤੁਹਾਨੂੰ ਭਾਈ ਕਹਿਣਗੇ, ਫੇਰ ਕਹਿਣਾ ਉਹ ਤਾਂ ਬਸ ਸਾਡੇ ਸਿਰ ਤੇ, ਫੇਰ ਮੇਰੇ ਸਾਲੇ ਉਹ ਬੁਰਾਈ ਕਹਿਣਗੇ। ਆਓ ਪਰਖ ਕੇ ਦੇਖੀ ਐ ਔਕਾਤ ਸਭ ਦੀ, ਸਾਲ ਹੋਇਆ ਮੈਂ ਤਾਂ ਫਾਹੇ ਵੱਢੇ ਹੋਏ ਨੇ। ਆਓ ਦੋ ਤਿੰਨ ਝੂਠ ਨੇ ਬੁਲਾ ਨਾ ਲਿਓ।
ਸਿੱਧੂ ਨੇ ਕੀ ਕਿਹਾ ਭਲਾ? ਵੀ ਸਾਡਾ ਸਿੱਧੂ ਐ। ਕੋਈ ਸਮਾਂ ਸੀ ਅੱਜ ਤੋਂ 25 ਸਾਲ ਪਹਿਲਾਂ, ਕਮਾਲ ਦਾ ਸਮਾਂ ਹੈ। ਕਿਤੇ ਇੱਧਰ ਦੀ ਵੀ ਲੰਘ ਜਾਣਾ, ਨਹੀਂ, ਬਾਜ ਸਾਡਾ ਐ, ਬਾਜ ਸਾਡਾ ਓ, ਸਾਡਾ ਮਾਸੀ ਦਾ, ਸਾਡਾ ਭੂਆ ਦਾ, ਸਾਡਾ ਫਲਾਣਾ, ਦੂਰ ਦੁਰਾਡੇ ਵਾਲੇ ਵੀ। ਤੇ ਬਾਅਦ ਚ ਕੋਈ ਸਮੇਂ ਬਾਅਦ ਆਂਹਦੇ ਵੀ ਅਸੀਂ ਬੜੇ ਹੋ ਗਏ, ਬੁਰਾਈਆਂ ਹੀ ਕਰਨ ਲੱਗ ਪਏ। ਤੇ ਕੀ ਹੁਣ ਮੈਂ ਨਾ, ਮੈਨੂੰ ਕਿਸੇ ਨੇ ਕਿਹਾ ਵੀ ਯਾਰ ਤੂੰ ਆਹ ਬੜਾ ਵਧੀਆ ਕਰ ਸਕਦਾ। ਮੈਂ ਵੀ ਨਹੀਂ, ਮੈਂ ਨਹੀਂ ਕਰਦਾ ਕੁਰਦਾ, ਆਪੇ ਹੁੰਦਾ ਹੁੰਦਾ ਜੋ ਹੁੰਦਾ। ਆਹ ਜਿਹੜੇ ਰੈਕਸ਼ਨ ਰੁਕਸ਼ਨ ਜਿਹੇ ਨਹੀਂ ਕਰਦੇ ਆ ਚੈਨਲਾਂ ਤੇ, ਤੇ ਆਂਹਦੇ ਇਹ ਬੜੇ ਪੈਸੇ ਕਮਾ ਨਾ, ਪੈਸੇ ਵਾਲਾ ਨਾ ਮੈਂ ਗੱਲ ਕਰਨੀ ਹਟਦਾ ਵੀ ਪੈਸੇ ਕਮਾਉਣ ਦਾ ਕੋਈ ਰਾਹ, ਪੈਸਾ ਨੂੰ ਕਮਾਉਣ ਦੇ ਬੜੇ ਰਾਹ ਨੇ। ਉਹ ਰੈਕਸ਼ਨ ਰੁਕਸ਼ਨ ਜਿਹੇ ਸੋਹਣਾ ਕਰਦੇ ਮੁੰਡੇ ਵਿਚਾਰੇ, ਕਈ ਵਾਰ ਜੋੜੀਆਂ ਪੈਂਦੀਆਂ ਹਰ ਗਾਣੇ ਦੀ, ਏਦਾਂ ਕਰਦੇ ਐ, ਬੱਲੇ ਉਹ ਆ, ਫੜ ਲਾ, ਲੁੱਟ ਲਿਆ, ਪੱਟ ਲਿਆ, ਮਤਲਬ ਵੀ ਗਾਣੇ ਨੂੰ ਸੋਹਣਾ ਕਰ ਦਿੰਦੇ ਆ, ਹੋਰ ਇੰਟਰਸਟ ਜਿਹਾ ਬਣਾ ਦਿੰਦੇ ਆ। ਤੇ ਮੈਂ ਵੀ ਆਪਾਂ ਅੱਜ ਕਰਕੇ ਵੇਖੀਏ ਭਲਾ ਹੁੰਦਾ ਕਿ ਨਹੀਂ। ਤੇ ਜੱਟੋ ਗੱਲ ਫੇਰ ਪਹਿਲੀ ਕਤਾਰ ਵਾਲੀ ਹੋਣੀ ਜੇ ਫੇਰ। ਮਸਲਾ ਵਿਸ਼ਾ ਤੁਹਾਨੂੰ ਕੋਈ ਦੱਸਿਆ ਵੀ ਆਪਣਾ ਕੋਈ ਵੀ ਹੋਵੇ, ਪਹਿਲੀ ਕਤਾਰ 'ਚ ਹੋਣਾ ਜੇ ਸਾਡਾ ਕੰਮ, ਦੂਜੀ 'ਚ ਨਹੀਂ ਹੁੰਦਾ। ਤੇ ਅੱਜ ਅਸੀਂ ਰੈਕਸ਼ਨ ਕਰਨ ਲੱਗੇ ਜੀ, ਤੇ ਰੈਕਸ਼ਨ ਸਾਡਾ ਉਹ ਹੋਣਾ ਜਿਹੜਾ ਆਂਹਦੇ ਨਾ ਟੀਕਾ ਰੈਕਸ਼ਨ ਹੋ ਜਾਂਦਾ ਹੁੰਦਾ, ਸਾਡਾ ਰੈਕਸ਼ਨ ਇਹੋ ਜਿਹਾ ਹੋਣਾ ਜੇ ਅੱਜ, ਤੇ ਹੋ ਜਾਂਦਾ ਜੇ ਸਾਡਾ। ਤੇ ਇਹ ਗੱਲਬਾਤ ਜੇ, ਅੱਗੇ ਚੱਲਦਾ ਨਾ ਦੱਸਦਾ।
ਪਹਿਲੀ ਕਹਿਣਾ ਮਿੱਤਰਾਂ ਨੇ ਛੱਡੇ ਹੋਏ ਨੇ, ਨਾਂ ਮੇਰਾ ਸੁਣਨੇ ਨੇ ਲਾ ਨਾ ਲਿਓ। ਪਹਿਲੀ ਕਹਿਣਾ ਮਿੱਤਰਾਂ।
ਹਾਂ, ਸਿੱਧੂ ਕਹਿੰਦਾ ਕਿ ਮੇਰਾ ਨਾਂ ਲੈ ਕੇ ਤੇ ਲਾਗੇ ਨਾ ਲਾਇਓ, ਤੇ ਆਪਾਂ ਇਹਨਾਂ ਨੂੰ ਛੱਡਿਆ ਜੀ। ਹੁਣ ਇਹ ਵੀ ਗੱਲ ਕਈਆਂ ਥਾਵਾਂ ਤੇ ਵਰਤ ਲੈਂਦੇ ਕਈ, ਮੇਰੇ ਦੁਕਾਨਦਾਰ ਹੀ ਨਹੀਂ ਹਟਦੇ, ਅਸੀਂ ਬਾਜ ਨਾਲ ਕੰਮ ਕਰਦੇ ਆਂ, ਸਾਲੇ ਦੁਕਾਨਾਂ ਤੋਂ ਹੀ ਚੀਜ਼ਾਂ ਚੁੱਕੀ ਜਾਂਦੇ ਆ ਮੇਰਾ ਨਾਂ ਵਰਤ ਵਰਤ ਕੇ। ਇਸ ਤਰ੍ਹਾਂ ਹੀ ਸਾਰੇ ਮੇਰਾ ਨਾਂ ਬੜਿਆਂ ਦੁਨੀਆ ਨੇ ਵਰਤੇ, ਅੱਜ ਦਾ ਵਰਤਣ ਦਾ। ਛੋਟੇ ਵੀਰ, ਤੂੰ ਤੇ ਹੁਣ ਦੀਆਂ ਗੱਲਾਂ ਕਰਦਾ ਨਾ 2-4 ਸਾਲਾਂ ਦੀਆਂ, ਇਹ 25 ਸਾਲਾਂ ਤੋਂ ਮੇਰੇ ਨਾਲ ਇਹ ਹੁੰਦਾ ਆ। ਮੇਰਾ ਨਾਂ ਵਰਤ ਵਰਤ ਕੇ ਹੀ ਅੱਜ ਫੰਨੇ ਖਾਂ ਬਣੇ ਫਿਰਦੇ ਈ। ਤੇ ਤੂੰ ਤੇ ਨਾ ਦੋ ਤਿੰਨ ਝੂਠ ਨਾ ਬੁਲਾ ਲਿਓ। ਮੈਨੂੰ ਤੇ ਭਰਾਵਾ ਕਿਤੇ ਟਾਵਾਂ ਟਾਵਾਂ ਚਾਹੀਦਾ ਲੱਭਦਾ ਈ। ਦੋ ਤਿੰਨ ਨਹੀਂ, ਇਹਨਾਂ ਨਾਲ ਜ਼ੀਰੋਆਂ ਲਾ ਦੇ, 2-3 ਹਜ਼ਾਰ ਲਾ ਲਾ ਜਾਂ ਇਦਾਂ ਜਿਹੜੇ ਜਾਣ ਪਛਾਣਾ ਚ ਮੇਰਾ ਹਿਸਾਬ ਉਹ ਹੀ, ਕਿਉਂਕਿ ਮੈਂ ਵੱਡਾ ਭਰਾ ਨਾ ਤੇਰਾ, ਤੈਨੂੰ ਪਤਾ ਤਾਂ ਹੈਗਾ ਹੀ ਆ। ਲੰਮਾ ਤਜਰਬਾ ਨਾ ਮੇਰਾ। ਚੱਲ ਅੱਗੇ ਚੱਲ।
ਨੇ ਛੱਡੇ ਹੋਏ ਨੇ। ਹਾਏ। ਆਓ ਬਹੁਤ ਦਿੱਤੀ ਇੱਜ਼ਤ ਸੀ, ਰਾਸ ਨਹੀਂ ਆਈ, ਅੱਲੇ ਪੱਲੇ ਕੱਖ ਨਹੀਂ, ਹੰਕਾਰੇ ਹੋਏ ਨੇ।
ਮੈਂ ਸਿੱਧੂ ਤੇਰਾ ਗਾਣਾ ਹੀ ਨਹੀਂ ਗਾਂਹ ਤੁਰਨ ਦੇ ਸਕਦਾ, ਤੇ ਜਿਹੜੀਆਂ ਛੋਟੇ ਵੀਰ ਤੂੰ ਗੱਲਾਂ ਕਰਦਾ, ਇਹ ਅੱਜ ਦੀਆਂ ਮੇਰੇ ਨਾਲ ਹੋਣ ਡਈਆਂ? ਕਿੰਨੀ ਦੁਨੀਆ ਨੂੰ ਇੱਜ਼ਤ ਦਿੱਤੀ ਮੈਂ, ਛੋਟੇ ਛੋਟੇ ਤੋਂ ਲੈ ਕੇ ਵੱਡਿਆਂ ਵੱਡਿਆਂ ਤੱਕ ਇੰਨੀ ਇੱਜ਼ਤ ਯਾਰ ਮੈਂ ਦਿੱਤੀ ਲੋਕਾਂ ਨੂੰ, ਪਰ ਕਰਤੂਤ ਪੱਲੇ ਚਵਾਨੀ ਦੀ ਨਹੀਂ। ਤੂੰ ਤੇ ਨਾ ਅੱਲੇ ਪੱਲੇ ਕੁਛ ਨਹੀਂ। ਮੈਂ ਤਾਂ ਨਾ ਹੈਗਾ ਹੀ ਕੁਛ ਨਹੀਂ ਇਹਨਾਂ ਦੇ ਪੱਲੇ, ਇਹ ਕੁਛ ਨਹੀਂ ਹੈਗੇ, ਐਵੇਂ ਹੀ ਹੰਕਾਰੇ ਫਿਰਦੇ ਈ ਸਾਰੇ, ਗੱਡੀਆਂ ਵੱਡੀਆਂ, ਐ ਆ ਸਾਡੇ ਕੋਲ ਪੈਸਾ, ਯੇ ਵੋ। ਕਰਤੂਤ ਤੂੰ ਤਾਂ ਹੁਣ ਦੱਸਣ ਡਿਆ, ਮੈਨੂੰ ਤਾਂ ਬੜੇ ਸਮੇਂ ਦਾ ਪਤਾ ਇਹਨਾਂ ਦਾ ਵੀ ਕਰਤੂਤ ਹੈਗੀ ਨਹੀਂ ਇਹਨਾਂ ਲੋਕਾਂ ਦੇ ਪੱਲੇ, ਚਵਾਨੀ ਦੀ ਕਰਤੂਤ ਨਹੀਂ, ਤੇ ਹੰਕਾਰੇ ਐਵੇਂ ਫਿਰਦੇ ਈ। ਅਸੀਂ ਐ ਆ ਜੀ, ਅਸੀਂ ਬਾਹਰ ਆ ਜੀ, ਫਲਾਣਾ ਢੀਂਗੜਾ ਆ, ਸਾਡੀਆਂ ਵੱਡੀਆਂ ਗੱਡੀਆਂ, ਸਾਡਾ ਪੈਸਾ, ਸਾਡਾ ਫਲਾਣਾ, ਯੇ ਵੋ। ਕਰਤੂਤ ਚਵਾਨੀ ਦੀ ਵੀ ਹੋਵੇ ਤੇ ਮੈਂ ਤੈਨੂੰ ਦੱਸ ਦਵਾਂ, ਹੈਗੀ ਨਹੀਂ। ਮੈਂ ਗਾਣਾ ਨਹੀਂ ਤੁਰਨ ਦੇ ਸਕਦਾ ਤੇਰਾ ਭਰਾਵਾ, 1 ਘੰਟਾ ਰੈਕਸ਼ਨ ਚੱਲਣਾ ਈ ਆਪਣੇ ਗਾਣੇ ਤੇ। ਲੋਕਾਂ ਦਾ 5-10 ਮਿੰਟ ਚੱਲਦਾ ਨਾ, ਆਪਣਾ ਘੰਟਾ ਚੱਲ ਸਕਦਾ ਈ ਰੈਕਸ਼ਨ, ਜ਼ਿਆਦਾ ਚੱਲ ਸਕਦਾ, ਪੂਰਾ ਦਿਨ ਹੀ ਚਲਾ ਸਕਦੇ ਆਂ, ਲੰਮਾ ਹੀ ਕੰਮ ਹੈ ਆਪਣਾ।
ਪਿੱਛੇ ਫਿਰੋ ਨਾ ਤੜਾਉਂਦੇ ਗੱਡੀਆਂ, ਮੈਂ ਵੀ ਫੋਰਚੂਨਰ ਚੋਂ
ਲੈ। ਆਂਦਾ ਇਹਨਾਂ ਪਿੱਛੇ ਫਿਰੋ ਨਾ ਤੜਾਉਂਦੇ ਗੱਡੀਆਂ। ਇਹਨਾਂ ਕੋਲ ਚਾਚਾ ਸਾਈਕਲ ਨਹੀਂ ਹੈਗਾ, ਸਕੂਟਰ ਨਹੀਂ ਚੰਗਾ ਤਰ੍ਹਾਂ, ਵੈਸਪਾ ਹੈਗਾ ਇਹਨਾਂ ਕੋਲ। ਉਹ ਮੈਂ ਲਿਆਂਦਾ ਸੀ ਵੈਸਪਾ ਉਹਨਾਂ ਦਿਨਾਂ 'ਚ, ਬਜਾਜ ਚੇਤਕ। ਤੇ ਮੈਂ ਤੂੰ ਜਿਹੜਾ ਨਾ ਫਾਰਚੂਨਰ, ਤੇ ਤੂੰ ਮੇਰਾ ਛੋਟਾ ਵੀਰ ਤਰੱਕੀ ਬਾਹਰੋਂ ਆਇਆ ਨਾ, ਵੱਡੀ ਫਾਰਚੂਨਰ ਲਈ ਤੇ ਆਂਦਾ ਮੈਂ ਅੱਕ ਕੇ ਫਾਰਚੂਨਰ ਚੋਂ ਲਾਹਤੇ ਆ। ਉਹ ਭਰਾਵਾ ਮੈਂ ਅਲਟੋ ਭੰਨਾਤੀ ਊ ਆਪਣੀ, ਦੋ ਕਾਲੀਆਂ ਅਲਟੋ ਭੰਨਾਤੀਆਂ ਈ ਇਹਨਾਂ ਪਿੱਛੇ ਲੋਕਾਂ ਦੇ। ਫਾਇਦਾ ਕੋਈ ਨਹੀਂ ਊ। ਇੱਥੇ ਬੜੇ ਬੜੇ ਆਂਹਦੇ ਹੁੰਦੇ ਸੀ, ਜਦੋਂ ਅਲਟੋ ਮੇਰੀ ਆਈ ਨਾ 2010 ਦੇ ਵਿੱਚ, ਇਹਨਾਂ ਕੋਲ ਕੁਛ ਨਹੀਂ ਹੋਏਗਾ। ਇਹਨੂੰ ਪੁੱਛੋ ਅੱਜ ਤੋਂ 16 ਕੁ ਸਾਲ ਪਹਿਲਾਂ ਕਰਤੂਤਾਂ ਹੈ ਕਿਹਦੇ ਕੋਲ, ਕਿੰਨੀਆਂ ਕੁ ਕਰਤੂਤਾਂ ਉਹਨਾਂ ਕੋਲ? ਹੈਗੀ ਕੋਈ ਕਰਤੂਤ? ਮੇਰੀ ਅਲਟੋ ਦੇ ਪਿੱਛੇ ਪਏ ਹੁੰਦੇ ਸੀ, ਉਹ ਚ ਬਹਿ ਜਾਈਏ ਨਾ ਕਿਤੇ, ਬਾਜ ਦੀ ਕਾਲੀ ਅਲਟੋ ਕਰਨੀ ਹੈ, ਅਸੀਂ ਉੱਥੇ ਹੀ ਜਾਣਾ, ਅਸੀਂ ਉੱਥੇ ਹੀ ਜਾਣਾ। ਆਹ ਕਰਤੂਤਾਂ ਹੂੰ ਇਹਨਾਂ ਦੀਆਂ। ਹੁਣ ਗਾਣਾ ਨਹੀਂ ਗਾਂਹ ਤੁਰਨ ਦੇਣਾ ਮੈਂ ਤੇਰਾ, ਕੀ ਕਰਾਂ ਹੁਣ? ਸਿਆਪਾ ਹੀ ਹੈ।
ਤਾਰੇ ਹੋਏ ਨੇ। ਓ ਸਾਰ ਲਓ ਜੇ ਇਹਨਾਂ ਬਾਝੋਂ ਸਾਰ ਸਕਦੇ, ਕਿਸੇ ਬਿਨਾਂ ਖੜੇ ਕਦੋਂ ਕੱਢੇ ਹੋਏ ਨੇ।
ਲੈ, ਸਿੱਧੂ ਵੀਰਾਂ ਆਂਹਦਾ, ਸਾਰ ਲਓ ਜੇ ਇਹਨਾਂ ਤੋਂ ਬਿਨਾਂ ਸਰਦਾ ਤੇ ਇਹ ਨਹੀਂ ਕਿਸੇ ਪਾਸੇ ਖਲੋ ਸਕਦੇ। ਉਹ ਮੈਨੂੰ ਅੱਜ ਦਾ ਪਤਾ, ਇਹ ਪਿੱਛੇ ਖਲੋ ਸਕਦੇ, ਬਹਿ ਨਹੀਂ ਸਕਦੇ ਸਾਲੇ। ਖਲੋਣ ਦੀ ਗੱਲ ਕਰਦੇ ਆ ਵੀਰ, ਇਹ ਤੇ ਕਿਸੇ ਪਿੱਛੇ ਖਲੋ ਹੀ ਨਹੀਂ ਸਕਦੇ। ਇਹਨਾਂ ਨੂੰ ਆਖੋ ਨਾ ਐ ਨੂੰ ਜਾਣਾ, ਇਹਨਾਂ ਓਂ ਨੂੰ ਜਾਣਾ ਈ। ਇਹਨਾਂ ਨੂੰ ਆਖੋ ਉਧਰ ਨੂੰ ਜਾਣਾ, ਇਹਨਾਂ ਨੇ ਇੱਧਰ ਨੂੰ ਜਾਣਾ ਈ। ਇਹ ਖੋਤਿਆਂ ਵਾਲਾ ਕੰਮ ਈ ਇਹਨਾਂ ਦਾ। ਖੋਤੇ ਨੂੰ ਆਂਹਦੇ ਨਾ ਸੁੱਟਣਾ ਹੋਵੇ ਨਾ ਖੂਹ 'ਚ, ਉਹਨੂੰ ਕਦੀ ਨਾ ਆਖੋ ਵੀ ਤੈਨੂੰ ਖੂਹ 'ਚ ਸੁੱਟਣਾ। ਉਹਨੂੰ ਆਖੋ ਖੂਹ ਵੱਲ ਦਾ ਪਿੱਛਾ ਕਰ ਦੋ, ਐ ਨੂੰ ਖਿੱਚੋ ਵੀ ਐ ਨੂੰ, ਤੈਨੂੰ ਮੈਂ ਐ ਨੂੰ ਖਿੱਚਣਾ, ਉਹਨੇ ਖੂਹ ਹੀ ਡਿੱਗਣਾ ਜੇ। ਇਹ ਹਾਲ ਹੀ ਖੋਤਿਆਂ ਵਾਲਾ ਹਾਲ ਹੀ ਲੋਕਾਂ ਦਾ।
ਝੂਠ ਨੇ ਬੁਲਾ ਨਾ ਲਿਓ, ਪਹਿਲੀ ਕਹਿਣਾ ਮਿੱਤਰਾਂ ਨੇ ਛੱਡੇ ਹੋਏ ਨੇ। ਨਾਂ ਮੇਰਾ ਸੁਣਦੇ ਨੇ ਲਾ ਨਾ ਲਿਓ, ਪਹਿਲੀ ਕਹਿਣਾ ਮਿੱਤਰਾਂ ਨੇ ਛੱਡੇ ਹੋਏ ਨੇ। ਹਾਏ। ਆਓ ਰੱਖਿਓ ਨਾ ਵਹਿਮ, ਤੁਹਾਡਾ ਸਾਥ ਦੇਣਗੇ, ਜਿਨ੍ਹਾਂ ਦੇ ਜ਼ਮੀਰ ਭਾਂਡੇ ਖਾਲੀ ਵਰਗੇ, ਜਿਹਦਾ ਚਿੱਤ ਕਰੇ ਪਿੱਛੇ ਪਾ ਕੇ ਲੈ ਜਾਵੇ।
ਓ ਭਰਾਵਾ, ਆਹ ਗੱਲਾਂ ਦੱਸ, ਆ ਵੇਖ ਕਿੰਨੀਆਂ ਵੱਡੀਆਂ ਗੱਲਾਂ ਮੇਰਾ ਵੀਰ ਛੋਟਾ ਕਰਨ ਡਿਆ। ਆਂਹਦਾ ਇਹਨਾਂ ਦੇ ਪਿੱਛੇ ਵਹਿਮ ਨਾ ਰੱਖਿਓ ਵੀ ਤੁਹਾਡੇ ਪਿੱਛੇ ਖੜ੍ਹ ਜਾਣਗੇ, ਤੇ ਇਹਦੇ ਬੰਦੇ ਇਹੋ ਜਿਹੇ ਆ ਵੀ ਜਿਸ ਤਰ੍ਹਾਂ ਸਰਪੰਚਾਂ ਦੀ ਟਰਾਲੀ ਨਹੀਂ ਲੋਕ ਪਾ ਕੇ ਲਈ ਫਿਰਦੇ ਸਾਰਾ ਦਿਨ, ਕੋਈ ਉਧਰ ਨੂੰ ਲੈ ਗਿਆ। ਉਹ ਟਰਾਲੀ ਛੱਡ ਯਾਰ, ਇਹ ਤੇ ਕਿਹਦੇ ਵਰਗੇ ਲੱਗਾ? ਟਰਾਲੀ ਦਾ ਵੀ ਕੋਈ ਮੁੱਲ ਹੁੰਦਾ ਈ, ਇਹ ਤੇ ਚਾਚਾ ਕਿਹਦੇ ਵਰਗੇ ਆ? ਭੈੜੀ ਗੱਲ ਦੱਸੋ, ਉਹਦੇ ਵਰਗੇ ਈ ਇਹ। ਟਰਾਲੀ ਦੀ ਵੀ ਕੋਈ ਇੱਜ਼ਤ ਹੈਗੀ ਆ। ਆਹ ਹਿਸਾਬ ਈ, ਜਿਹੜਾ ਮਰਜ਼ੀ ਖੜ ਸਕਦੇ ਇਹਨਾਂ ਨੂੰ, ਟਰਾਲੀ ਵਰਗੇ ਨਹੀਂ ਇਹ। ਉਹ ਪਿੱਛੇ ਮੁੰਡਾ ਮੇਰਾ ਆਂਹਦਾ ਸੀ ਪਟਾ ਲਿਆਉਣਾ ਆਯੁਸ਼ਮਾਨ ਦਾ, ਇਹ ਕੁੱਤੇ ਦੇ ਪਟੇ ਵਾਲਾ ਹਾਲ ਜੇ ਇਹਨਾਂ ਦਾ। ਇਹਨਾਂ ਨੂੰ ਪਟਾ ਪਾ ਦਿਓ ਤੇ ਸੰਗਲੀ ਪਾ ਦਿਓ, ਜਿੱਥੇ ਮਰਜ਼ੀ ਲਈ ਫਿਰੋ। ਆਹ ਹਾਲ ਜੇ ਇਹਨਾਂ ਲੋਕਾਂ ਦਾ। ਟਰਾਲੀ ਤੇ ਬੜੀ ਵੱਡੀ ਗੱਲ ਐ, ਕੁੱਤੇ ਦੇ ਪਟੇ ਵਰਗੇ ਆ।
ਬੰਦੇ ਸਰਪੰਚਾਂ ਦੀ ਟਰਾਲੀ ਵਰਗੇ। ਆਓ ਦੋਗਲੇ ਦੀ ਜੀਭ ਹੈ ਨੀ ਪੈਰ ਝੂਠ ਦੇ, ਰਾਤ ਦੇ ਵਪਾਰੀ ਸੁਬਹ ਲੱਦੇ ਹੋਏ ਨੇ। ਆਓ ਦੋ ਤਿੰਨ ਝੂਠ ਨੇ ਬੁਲਾ
ਨਾ। ਰਾਤ ਦੇ ਵਪਾਰੀ ਸੁਬਹ ਲੱਦੇ। ਉਹ ਭਰਾਵਾ, ਰਾਤ ਨੂੰ ਕਿਤੇ ਤੇ ਦਿਨੇ ਕਿਤੇ ਤੇ ਦੁਪਹਿਰੇ ਕਿਤੇ ਹੁੰਦੇ ਈ। ਮੈਨੂੰ ਪਤਾ, ਮੈਨੂੰ ਪੁੱਛ ਵੀਰ ਮੇਰਾ ਕੀ ਕਹਿਣ ਡਿਆ।
ਪਹਿਲੀ ਕਹਿਣਾ ਮਿੱਤਰਾਂ ਨੇ ਛੱਡੇ ਹੋਏ ਨੇ, ਨਾਂ ਮੇਰਾ ਸੁਣਨੇ ਨੇ ਲਾ ਨਾ ਲਿਓ। ਪਹਿਲੀ ਕਹਿਣਾ ਮਿੱਤਰਾਂ ਨੇ ਛੱਡੇ ਹੋਏ ਨੇ। ਹਾਏ।
ਕਈ ਕਲਾਕਾਰਾਂ ਨੇ ਥ੍ਰੈਟ ਭੇਜਿਆ, ਦਿਨ ਵਿੱਚ ਲਾਏ ਇੱਕ ਸ਼ੋਅ ਕਰਕੇ।
ਸਿੱਧੂ ਵੀਰ ਮੇਰੇ ਨੇ ਇੱਕ ਸ਼ੋਅ ਲਾਇਆ ਦਿੜਬੇ 'ਚ, ਤੇ ਆਂਹਦਾ ਮੈਨੂੰ ਥ੍ਰੈਟ ਭੇਜਿਆ। ਉਹ ਮੈਨੂੰ ਤੇ 25 ਸਾਲਾਂ ਤੋਂ ਚੱਲਿਆ ਆਉਣ ਡਿਆ, ਤੇ ਆਹ 5 ਸਾਲਾਂ ਤੋਂ ਤੇ ਬੜਾ ਹੀ ਕੁਝ ਚੱਲਿਆ ਆਉਣ ਡਿਆ। ਮੈਂ ਇੱਕ ਫੋਟੋ ਲਾ ਦੇਵਾਂ, ਮੈਂ ਇੱਕ ਡਰੋਨ ਉਡਾ ਦੇਵਾਂ, ਮੈਂ ਕੁਛ ਕਰ ਦੇਵਾਂ, ਤੇ ਇਹ ਮੇਰੇ ਨਾਲ ਲੜੀ ਜਾਂਦੇ, ਅੱਧੀ ਅੱਧੀ ਰਾਤ ਫੋਨ ਹੀ ਕਰੀ ਜਾਂਦੇ। ਮੈਂ ਫੋਨ ਹੀ ਬੰਦ ਰੱਖਿਆ ਅੱਜ ਕੱਲ੍ਹ। ਤੁਹਾਨੂੰ ਪਤਾ ਨਾ ਮੇਰਾ ਫੋਨ ਕੋਈ ਲਾ ਸਕਦਾ, ਨਹੀਂ ਲੱਗਦਾ। ਬਸ ਦਫਾ ਕਰ, ਮੈਂ ਫੋਨ ਚੁੱਕਣਾ ਹੀ ਨਹੀਂ ਕਿਸੇ ਦਾ। ਚੁੱਕਣਾ ਕੀ, ਲਾਉਣਾ ਨਹੀਂ, ਤੁਸੀਂ ਲਾ ਨਹੀਂ ਸਕਦੇ ਮੈਨੂੰ ਫੋਨ। ਲਾਓਗੇ ਕਿੱਧਰ ਦੀ? ਮੈਂ ਉਹ ਜਹਾਜ਼ ਜਿਹਾ ਲਾ ਲਿਆ, ਸਿੱਖ ਲਿਆ। ਇੱਕ ਤੇ ਮੈਂ ਜਹਾਜ਼ ਉਡਾਉਣਾ ਨਾ, ਇੱਕ ਮੈਨੂੰ ਆਹ ਮੋਬਾਈਲ ਤੇ ਕਿਸੇ ਦੱਸਤਾ ਜਹਾਜ਼ ਹੁੰਦਾ ਉੱਥੇ, ਉਹ ਲਾ ਦਿਆ ਕਰ, ਮੈਂ ਜਹਾਜ਼ ਲਾ ਦਿੰਦਾ ਹੁਣ। ਮੈਂ ਨਹੀਂ ਕਿਸੇ ਦਾ ਚੁੱਕਣਾ ਚੱਕਣਾ, ਨਾ ਆਉਣਾ ਹੀ ਨਹੀਂ ਤੇ ਚੁੱਕਣਾ ਕਿੱਧਰ ਦੀ। ਇਹਨੇ ਇੱਕ ਸ਼ੋਅ ਲਾਇਆ ਵੀਰ ਮੇਰੇ ਨੇ, ਤੇ ਇਹਨੂੰ ਮੈਂ ਇੰਨਾ ਦੁਖੀ ਕਰਤਾ ਤੇ ਮੈਨੂੰ ਤੇ 25 ਸਾਲ ਹੋ ਗਏ ਭਰਾਵਾ, ਤੇ 5 ਸਾਲਾਂ 'ਚ ਮੈਂ ਕੀ ਕੀ ਤੈਨੂੰ ਦੱਸਾਂ। ਅੱਧੀ ਅੱਧੀ ਰਾਤ ਰੱਜੇ ਸ਼ਰਾਬ ਨਾਲ ਫੋਨ ਕਰਦੇ, ਚਲੋ ਪੀਂਦੇ ਹੀ ਨਹੀਂ ਪੀਂਦੇ, ਤੇ ਅਗਲੇ ਬੰਨੇ ਮੈਨੂੰ ਲਾ ਬਹਿੰਦੇ ਰਾਤ ਨੂੰ 8-9 ਵਜੇ ਫੋਨ, 10 ਵਜੇ। ਆ ਪਿੱਛੇ ਜੇ ਮੈਂ ਚੁੱਕ ਲੈਂਦਾ ਨਾ, ਤੇ ਫਿਰ ਮੈਂ ਧੀਗੜ ਹੋਣਾ ਨਾ, ਤੇ ਮੁੜ ਕੇ ਦਾਦੇ ਦੀਆਂ ਸੱਭਿਆਚਾਰਕ ਗਾਲਾਂ ਤੇ ਮੈਂ ਬੜੀਆਂ ਕੱਢੀਆਂ ਜੇ। ਹੁਣ ਨਾ ਕਿਤੇ ਦੂਜੀਆਂ ਨਾ ਮੇਰੇ ਤੋਂ ਕੋਈ ਸੁਣ ਪੈ ਲਵੇ, ਜਿਹੜੀਆਂ ਮੈਂ ਤਿਆਰ ਕਰਾਈਆਂ, ਜਿਹੜੀਆਂ ਦਾਦੇ ਨੇ ਮੈਨੂੰ ਦੱਸਿਆ ਸੀ ਗ੍ਰੈਨਿਕ ਗਾਲਾਂ, ਹੁਣ ਜਿਹੜੀਆਂ ਮੇਰੀਆਂ ਤਿਆਰ ਕਿਤੇ ਵਰ ਗਈ ਨਾ ਕਿਸੇ ਨੂੰ, ਕੰਨਾਂ 'ਚ ਤੂੰਬੇ ਦੇ ਲੋਗੇ। ਤੇ ਆਹ ਹਾਲ ਹੀ ਭਰਾਵਾ।
ਬੜਿਆਂ ਨੇ ਜ਼ੋਰ ਲਾਇਆ ਸਾਹਣ ਸਿੱਟਣਾ, ਦਬਿਆ ਨੀ ਪੁੱਤ ਪਿੱਛੇ ਪਿਓ ਕਰਕੇ।
ਲੈ, ਇਹ ਅੱਜ ਦੀਆਂ ਗੱਲਾਂ ਸਿੱਧੂ ਕੀ ਕਰਨ ਡਿਆ? 25 ਸਾਲਾਂ ਤੋਂ ਤਾਂ ਦਬਾਉਣ ਦੀ ਜਿਨ੍ਹਾਂ ਜਿਨ੍ਹਾਂ ਗੱਲ ਕੀਤੀ, ਮੈਂ ਛਿੱਤਰ ਫੇਰਿਆ ਉਹ। ਹੁਣ ਮੈਂ ਛਿੱਤਰਾਂ ਦੀ ਕਹਾਣੀ ਦੱਸਣ ਲੱਗਾ ਹੁਣ ਵਾਲੇ ਸਮੇਂ 'ਚ। ਜੁੱਤੀ ਫੇਰੀ ਕਿਤੇ ਮੈਂ? ਮੈਂ ਥੱਕ ਜਾਣਾ ਨਾ ਕੁੱਟਦਾ ਕੁੱਟਦਾ ਕਈਆਂ ਫੋਟੋਗ੍ਰਾਫਰਾਂ ਨੂੰ। ਬਾਅਦ ਚ ਮੇਰੇ ਸਰੀਰ 'ਚ ਪੀੜਾਂ ਹੋਣ ਲੱਗ ਪੈਂਦੀਆਂ ਹੁੰਦੀਆਂ ਸੀ। ਮੈਨੂੰ ਇਹ ਨਹੀਂ ਪਤਾ ਲੱਗਦਾ ਹੁੰਦਾ ਵੀ ਭਰਾਵਾ ਇਹਨੇ ਕੁੱਟਿਆ ਮੈਨੂੰ ਕਿ ਮੈਂ ਕੁੱਟਿਆ। ਮੈਂ ਰਾਤ ਨੂੰ ਸੇਕੇ ਆਪਦੇ ਸਰੀਰ ਨੂੰ ਧੋਂਦਾ ਫਿਰਦਾ ਨਾ, ਤੱਤੇ ਪਾਣੀ ਦੇ ਕੋਸੇ ਕਰ ਕਰ ਨਹਾਉਂਦਾ ਨਾ, ਵੀ ਮੈਂ ਅੱਜ ਬੰਦੇ ਤੋਂ ਪਤਾ ਨਹੀਂ ਕੁੱਟ ਖਾ ਗਿਆ, ਇਹ ਕੁੱਟਿਆ ਹੀ ਕਿਸੇ ਨੂੰ। ਤੇ ਆਹ ਗੱਲਬਾਤ ਹੀ ਭਰਾਵਾ, ਮੈਂ ਹੁਣ ਕੀ ਤੈਨੂੰ ਦੱਸਾਂ।
ਕਰਕੇ ਬਿਨਾਂ ਕਈ ਸਕੀਰੀ ਮੇਰੇ ਚਾਚੇ ਬਣ ਗਏ, ਅਸੀਂ ਕਿਹੜਾ ਕਾਰਡ ਪਾ ਕੇ ਸੱਦੇ ਹੋਏ ਨੇ। ਦੋ ਤਿੰਨ ਝੂਠ ਨੇ।
ਠੀਕ ਆ।
ਬੁਲਾ ਲਿਓ, ਪਹਿਲੀ ਕਹਿਣਾ ਮਿੱਤਰਾਂ ਨੇ ਛੱਡੇ ਹੋਏ ਨੇ। ਨੌਂ ਮੇਰਾ ਸੁਣਦੇ ਨੇ ਲਾ ਨਾ ਲਿਓ, ਪਹਿਲੀ ਕਹਿਣਾ ਮਿੱਤਰਾਂ ਨੇ ਛੱਡੇ ਹੋਏ ਨੇ। ਹਾਏ,
ਚੱਲ ਮਾੜਾ ਗਾਣਾ ਸੁਣ ਲਈਏ, ਸਰੂਰ ਜਿਹਾ ਬੰਨ੍ਹ ਲਈਏ। ਇਹਨਾਂ ਦੀਆਂ ਤੇ ਮੈਂ ਸਾਰਾ ਦਿਨ, ਆਹ ਲੋਕੀ ਰੈਕਸ਼ਨ ਜਿਹਾ ਕਰਦੇ ਈ ਗਾਣੇ ਤੇ, 5 ਮਿੰਟ ਦਾ ਗਾਣਾ ਉਹ 10 ਮਿੰਟ ਕਰ ਲੈਣਗੇ। ਮੇਰਾ ਤੇ 10 ਘੰਟੇ ਦਾ ਵੀ ਨਹੀਂ ਰੈਕਸ਼ਨ ਹੋਣਾ ਇੱਕ ਗਾਣੇ ਤੇ। ਇੱਕ ਇੱਕ ਬੋਲ ਤੇ, ਇੱਕ ਇੱਕ ਲਫ਼ਜ਼ ਤੇ ਹੋਣਾ ਮੇਰਾ ਰੈਕਸ਼ਨ। ਲੰਮਾ ਹੋ ਜਾਣਾ ਕੰਮ, ਸਾਰਾ ਦਿਨ ਲੰਘ ਜਾਣਾ ਇਸੇ ਕੰਮਾਂ 'ਚ ਈ। ਤੇ ਆਪਾਂ ਤੁਹਾਨੂੰ ਪਹਿਲਾਂ ਆਖਿਆ, ਜੇ ਰੈਕਸ਼ਨ ਕੀਤਾ ਤਾਂ ਉਹ ਵੀ ਇੱਕ ਨੰਬਰ ਤੇ ਕਰਨਾ ਜੇ, ਤੇ ਕਰ ਸਕਦੇ ਜੇ ਤੁਸੀਂ। ਤੇ ਚਲੋ ਆਪ ਮਸ਼ਹੂਰ ਹੋਣ ਲਈ ਕਰਦੇ ਜੇ ਨਾ, ਵੀ ਆਪਣਾ ਵੀ ਏਦਾਂ ਰੈਕਸ਼ਨ ਰੁਕਸ਼ਨ ਜੇ ਕਰੀਏ, ਸਾਡੇ ਫੋਲੋਅਰ ਵੱਧ ਜਾਣ, ਸਾਡਾ ਸਬਸਕ੍ਰਾਈਬਰ ਜਿਹਾ ਹੋ ਜੇ, ਚੈਨਲ ਵੱਧ ਜਾਣਾ। ਆਪਾਂ ਨੂੰ ਨਹੀਂ ਇਹਨਾਂ ਗੱਲਾਂ ਦਾ ਮਕਸਦ ਹੈਗਾ। ਚੈਨਲ ਆਪਣੇ ਦੋ ਜੇ ਜੱਟੋ, ਦੋ ਚੈਨਲ ਜੇ। ਅਸੀਂ ਨਹੀਂ ਗਾਂਹ ਚਲਾਉਣਾ ਚਲਾਉਣਾ, ਅਸੀਂ ਉਹ 'ਚ ਆਰਗੈਨਿਕ। ਮੈਨੂੰ ਆਉਣ ਡਈਆਂ ਬੜੀਆਂ ਆਫਰਾਂ, ਬੜੇ ਸੱਜਣ ਮਿੱਤਰ ਬਾਹਰੋਂ, ਕੈਨੇਡਾ, ਅਮਰੀਕਾ, ਦੂਜੇ ਤੀਜੇ, ਚਲਾ ਦਈਏ ਚੈਨਲ, ਭਜਾ ਦਈਏ, ਕਿੰਨੇ 10 ਸਬਸਕ੍ਰਾਈਬਰ ਆਏ, ਫੋਲੋਅਰ ਖਰੀਦ ਦਈਏ। ਉਹ ਮੈਂ ਨਾ ਨਾ, ਮੇਰੇ ਕੋਲ ਅੱਗੇ ਜਾਣ ਪਛਾਣ ਜ਼ਿਆਦੀ ਏ, ਮੈਨੂੰ ਨਹੀਂ ਇਹਨਾਂ ਕੰਮਾਂ 'ਚ ਮੈਂ ਪੈਣਾ। ਮੈਨੂੰ 200-400 ਹੀ ਬੜਾ ਈ ਸਬਸਕ੍ਰਾਈਬਰ ਜਿਹਾ ਤੇ ਆ 500-700, 1000। ਫੋਨ ਤੇ ਮੇਰਾ ਯਾਰ ਭਰਿਆ ਪਿਆ 20 ਸਾਲਾਂ ਦਾ। ਕੱਲ੍ਹ ਮੈਂ ਉਹ ਬਰੋਡ ਕਾਰਡ ਜਿਹੇ ਬਣਾਉਂਦਾ ਪਿਆ ਜੇ, ਉਹ ਕਿੰਨੇ ਬਣਾਏ ਭਰਾਵਾ? 10। ਤੇ 252 ਕਿ 56 ਹੁੰਦੇ ਈ ਇੱਕ ਨੰਬਰ 'ਚ, 250 ਲਾਓ, 2500 ਬੰਦਾ ਤੇ ਮੈਂ ਉਹ ਭਰਤੀ ਵਿੱਚ ਕੀਤਾ ਈ। ਮੈਂ ਮਾੜੀ ਬਿੰਦੀ ਪਾ ਦੇਵਾਂ, ਮਾੜੀ ਕੋਈ ਫੋਟੋ ਘੱਲ ਦਾਂ, ਸਾਰਿਆਂ ਕੋਲ ਚੱਲ ਜਾਂਦਾ। ਤੇ ਮੈਂ ਲੈਣਾ ਕੀ ਦੱਸੋ? ਸਾਰੀ ਦੁਨੀਆ ਨੂੰ ਜਾਣ ਕੇ ਮੈਂ ਲੈਣਾ ਕੀ ਹੈ? ਜਿੰਨੇ ਕੁ ਮੈਨੂੰ ਜਾਣਦੇ ਠੀਕ ਹੈ, ਕਿ ਆਪਾਂ ਕੀ ਜ਼ਿਆਦਾ ਪੈਸੇ ਪੂਸੇ ਕਮਾਉਣ ਵਾਲੀ, ਤੁਹਾਨੂੰ ਮੈਂ ਅੱਗੇ ਦੱਸਿਆ, ਆਪਣੇ 'ਚ ਉਹ ਖੇਡ ਨਹੀਂ ਹੈਗੀ। ਮੈਨੂੰ ਅਜੇ ਹੋਰ ਕਈ ਸਲਾਹਾਂ ਦਿੰਦੇ ਆ, ਤੂੰ ਇੰਸਟਾ ਚਲਾ। ਉਹ ਕੀ ਹੈ ਯਾਰ, ਉਹ ਕਿਹੜੀ ਬਲਾ ਵਾ, ਕਿਹੜੀ ਬਿਮਾਰੀ ਦਾ ਨਾਮ ਆ ਉਹ ਇੰਸਟਾ? ਚਲਾਈਏ? ਦੱਸੋ, ਤੁਸੀਂ ਦੱਸੋ ਕਿਹੜੀ ਚਲਾਈਏ? ਇੱਕ ਤੇ ਹੋ ਗਿਆ ਆਪਣਾ ਫੇਸਬੁੱਕ ਮੇਰਾ ਜਿਹੜਾ ਪੁਰਾਣਾ ਚੱਲਿਆ ਆਉਣ ਡਿਆ, ਤੇ ਮੈਂ ਨਹੀਂ ਦੱਸਣਾ ਦੱਸਣਾ ਕੀ ਚੱਲਣ ਡਿਆ, ਆਪੇ ਲੱਭਦੇ ਫਿਰੋ। ਇੱਕ ਫੇਸਬੁੱਕ ਤੇ ਆਪਾਂ ਚੈਨਲ ਚਲਾਇਆ, ਇੱਕ ਯੂਟਿਊਬ ਤੇ ਚੈਨਲ ਚੱਲਿਆ ਆਉਣ ਡਿਆ। ਆਹ ਤਿੰਨ ਹੀ ਚੱਲਣ ਡਏ ਮੇਰੇ, ਹੋਰ ਵੀ ਹੋਣਗੇ ਕਿਤੇ ਬਣੇ ਬਣੇ ਪੁਰਾਣੇ ਪੁਰਾਣੇ। ਆਪਾਂ ਨਹੀਂ ਜੇ ਹਿਸਾਬ ਹਿਸਾਬ ਨਾਲ ਬੰਦਾ ਉਹੀ ਵਿੱਚ ਵੜੇ ਜਿਹੜਾ ਆਪਣਾ ਦਿਲੋਂ ਪਿਆਰ ਕਰਦਾ, ਸਾਡੀ ਸੁੱਖ ਖੈਰ ਮੰਗਦਾ। ਅਵਾਰਾ ਨਾ ਵਿੱਚ ਵੜ ਜੇ ਕੋਈ, ਮੈਂ ਕੱਢ ਦੇਣਾ ਜੇ ਬਾਹਰ। ਲੋਕੀ ਕਹਿੰਦੇ ਸਾਨੂੰ ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਕਰੋ, ਜੋ ਵੀ, ਮੈਂ ਕੱਢਣੇ ਸ਼ੁਰੂ ਕਰ ਦੇਣੇ ਜੇ। ਮੈਂ ਨਹੀਂ ਰੱਖਣਾ ਆਹ ਇਹ ਦੂਜੀ 'ਚ, ਫੇਸਬੁੱਕ 'ਚ, ਦੂਜੇ ਤੀਜੇ, ਨਾ। ਬੰਦਾ ਉਹੀ ਵੜੇ ਮੇਰੇ ਘਰ ਜਿਹੜਾ ਨਾਲ ਦਿਲੋਂ ਪਿਆਰ ਕਰਦਾ, ਦੂਜਾ ਨਹੀਂ ਵੜੇ। ਸਾਨੂੰ ਨਹੀਂ ਜੇ ਆਹ ਚੁਆਨੀਆਂ ਠੰਨੀਆਂ ਦਾ ਹਿਸਾਬ ਹੁੰਦਾ।
ਅਸੀਂ ਨਹੀਂ ਇਹ ਕੰਮ ਕਰਦੇ। ਚੰਗਾ, ਸਤਿ ਸ੍ਰੀ ਅਕਾਲ। ਓਕੇ ਜੀ, ਸਾਰਿਆਂ ਨੂੰ ਧੰਨਵਾਦ। ਸਿਹਤ ਦਾ ਖਿਆਲ ਰੱਖੋ, ਤੰਦਰੁਸਤ ਰਹੋ। ਆਏ ਵੈਸੇ ਆਪਾਂ ਇੱਥੇ ਸਾਰੇ ਮਰਨੀ ਜੇ। ਮੈਂ ਤੇ ਆਂਹਦਾ ਹੁੰਦਾ, ਤੁਸੀਂ ਨਹੀਂ ਨਾ ਆਂਹਦੇ ਅਜੇ। ਜਦੋਂ ਤੁਹਾਨੂੰ ਸਮਝ ਲੱਗੀ ਨਾ ਵੀ ਆਪਾਂ ਮਰਨਾ ਇੱਥੇ, ਫੇਰ ਸਿਆਣੇ ਹੋਣਾ ਤੁਸਾਂ। ਮਰ ਜਾਣਾ ਜੇ ਥੋੜ੍ਹੇ ਚਿਰ ਸਾਰਿਆਂ ਨੇ।